ਰਾਤ ਦੇ ਹਨੇਰਿਆਂ ਦੇ ਵਿੱਚ ਜਥੇਦਾਰਾਂ ਨੇ ਤਾਜਪੋਸ਼ੀਆਂ ਕਰਵਾਉਣੀਆਂ ਦਿੱਤੇ ਹੋਏ ਸਮੇਂ ਤੋਂ ਪਹਿਲਾਂ, ਇੱਥੋਂ ਹੀ ਪਤਾ ਲੱਗਦਾ ਕਿ ਦਾਲ ਵਿੱਚ ਕੁਝ ਕਾਲਾ ਹੈ। ਗੁਰੂ ਗ੍ਰੰਥ ਦਾ ਪ੍ਰਕਾਸ਼ ਹੋਵੇ ਤੇ ਨਾ ਪੰਥ ਉੱਥੇ ਹਾਜ਼ਰ ਹੋਵੇ, ਕੁਝ ਕਮੇਟੀ ਦੇ ਮੁਲਾਜ਼ਮ ਜਿਹੜੇ ਉਹਨਾਂ ਦੀ ਤਾਜਪੋਸ਼ੀ ਕਰਾਉਣ। ਤਖਤ ਸ੍ਰੀ ਹਰਿਮੰਦਰ ਸਾਹਿਬ ਦੇ, ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦਾ ਪੱਖ ਜਿਹੜਾ ਸੀ ਉਹ ਸੁਣਨਾ ਚਾਹੀਦਾ, ਉਹਨਾਂ ਨੂੰ ਦਰਕਨਾਰ ਨਹੀਂ ਕੀਤਾ ਜਾ ਸਕਦਾ।
ਤੇ ਉਹਨਾਂ ਕਿਹਾ ਕਿ ਅਸੀਂ ਦੋ ਚੀਜ਼ਾਂ ਬੰਦ ਕੀਤੀਆਂ ਹਰਿਆਣੇ 'ਚ, ਇੱਕ ਤਾਂ ਬੋਤਲ ਵਾਲਾ ਪਾਣੀ ਬੰਦ ਕਰਤਾ, ਘੜੇ ਵਾਲਾ ਪਾਣੀ ਜਿਹੜਾ ਪੀਣ, ਇੱਕ ਜਿਹੜੇ ਪੈਰੀਂ ਹੱਥ ਲਾਉਂਦੇ ਆ ਭੱਜ ਭੱਜ ਕੇ, ਕਦੀ ਕੋਈ ਪ੍ਰਧਾਨ ਦੇ, ਕੋਈ ਜਨਰਲ ਸਕੱਤਰ ਦੇ, ਕੋਈ ਕੰਮਾਂ ਵਾਸਤੇ, ਉਹ ਬੰਦ। ਪੰਜਾਬ ਦੇ ਵਿੱਚ ਵੀ ਜਿਹੜਾ ਹੈ ਇਹ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਵੇ ਔਰ ਇੱਥੇ ਵੀ ਸਾਰਾ ਪ੍ਰਬੰਧ ਜਿਹੜਾ ਇਹ ਪੰਥਕ ਰਵਾਇਤਾਂ, ਪੰਥਕ ਪਰੰਪਰਾਵਾਂ ਤੇ ਪੰਥਕ ਸਿਧਾਂਤ ਦੇ ਅਨੁਸਾਰ ਚੱਲੇ।
ਪਰ ਜਿਸ ਤਰੀਕੇ ਨਾਲ ਹੁਣ ਗਿਆਨੀ ਕੁਲਦੀਪ ਸਿੰਘ ਵੱਲੋਂ ਕੀਤਾ ਜਾ ਰਿਹਾ, ਉਸ ਦੇ ਨਾਲ ਪੰਥ ਦੇ ਵਿੱਚ ਮੈਂ ਸਮਝਦਾ ਫਿਰ ਦੁਬਿਧਾ ਜਿਹੜੀ ਆ ਉਹ ਕ੍ਰੀਏਟ ਹੋ ਰਹੀ ਆ।
ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਕਰ ਰਹੀ ਆ ਔਰ ਭਰਤੀ ਬੜੇ ਜ਼ੋਰ ਸ਼ੋਰ ਨਾਲ, ਬੜੇ ਉਤਸ਼ਾਹ ਨਾਲ ਹੋਈ ਆ।
ਹਾਂਜੀ ਭਾਈ ਸਾਹਿਬ, ਕੀ ਅੱਜ ਪ੍ਰੋਗਰਾਮ ਹੈਗਾ ਹਰਿਆਣੇ ਨੂੰ ਨਵੇਂ ਪ੍ਰਧਾਨ?
ਅੱਜ ਹਰਿਆਣਾ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਜੀ ਝੀਂਡਾ ਸਾਹਿਬ ਜਿਹੜੇ ਆ ਆਪਣੀ ਸਾਰੀ ਟੀਮ ਦੇ ਨਾਲ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਵਾਸਤੇ ਆਏ ਆ ਔਰ ਉੱਥੇ ਉਹਨਾਂ ਨੂੰ ਬਹੁਤ ਵੱਡੀ ਜਿੱਤ ਜਿਹੜੀ ਹੈ ਉਹ ਪ੍ਰਾਪਤ ਹੋਈ ਹੈ ਤੇ ਬੜਾ ਲੰਮਾ ਸੰਘਰਸ਼ ਉਹਨਾਂ ਨੇ ਕੀਤਾ ਸੀ। ਉਹਦੇ ਤੋਂ ਬਾਅਦ ਜਿਹੜੀ ਉੱਥੇ ਕਮੇਟੀ ਬਣੀ ਉਹਦੇ ਉਹ ਪ੍ਰਧਾਨ ਬਣੇ ਨੇ। ਸੋ ਅੱਜ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਪਣੀ ਸਾਰੀ ਟੀਮ ਦੇ ਨਾਲ ਉਹ ਮੱਥਾ ਟੇਕਣ ਵਾਸਤੇ ਆਏ ਆ। ਅਸੀਂ ਉਹਨਾਂ ਦਾ ਆਇਆਂ ਨੂੰ ਇੱਥੇ ਜੀ ਆਇਆਂ ਕਹਿੰਦੇ ਆ, ਉਹਨਾਂ ਦਾ ਸਨਮਾਨ ਤੇ ਵੀ ਕਰਾਂਗੇ। ਸਰੋਪੇ ਲੈਣੇ ਤਾਂ ਆਉਂਦੇ ਅਸੀਂ ਬੰਦ ਕਰਤੇ ਆ ਤੇ ਨਾਲ ਲੈਣੇ ਆ ਤੇ ਨਾ ਦੇਣੇ ਆ, ਤੇ ਸ੍ਰੀ ਸਾਹਿਬ ਜਿਹੜੀ ਆ ਉਹ ਉਹ ਲੈਣੀ ਕਰਨੀ। ਤੇ ਹੁਣੇ ਹੀ ਭੂਰੀ ਵਾਲਿਆਂ ਦੇ ਡੇਰੇ ਵਿੱਚ ਬਾਬਾ ਕਸ਼ਮੀਰ ਸਿੰਘ ਜੀ ਦੇ, ਬਾਬਾ ਸੁਖਵਿੰਦਰ ਸਿੰਘ ਜੀ ਦੇ ਉੱਥੇ ਬ੍ਰੇਕਫਾਸਟ ਉਹਨਾਂ ਨੇ ਕੀਤਾ ਸੀ ਤੇ ਉਹਨਾਂ ਕਿਹਾ ਕਿ ਅਸੀਂ ਦੋ ਚੀਜ਼ਾਂ ਬੰਦ ਕੀਤੀਆਂ ਹਰਿਆਣੇ 'ਚ, ਇੱਕ ਤਾਂ ਬੋਤਲ ਵਾਲਾ ਪਾਣੀ ਬੰਦ ਕਰਤਾ, ਘੜੇ ਵਾਲਾ ਪਾਣੀ ਜਿਹੜਾ ਪੀਣ, ਇੱਕ ਜਿਹੜੇ ਪੈਰੀਂ ਹੱਥ ਲਾਉਂਦੇ ਆ ਭੱਜ ਭੱਜ ਕੇ, ਕਦੀ ਕੋਈ ਪ੍ਰਧਾਨ ਦੇ, ਕੋਈ ਜਨਰਲ ਸਕੱਤਰ ਦੇ, ਕੋਈ ਕੰਮਾਂ ਵਾਸਤੇ, ਉਹ ਬੰਦ ਕਰਦੇ ਆ। ਸੋ ਇਸ ਕਰਕੇ ਉਹ ਅੱਜ ਉਹਨਾਂ ਨੇ ਇੱਥੇ ਨਤਮਸਤਕ ਹੋਣਾ ਔਰ ਆਪਣੀ ਸਾਰੀ ਟੀਮ ਦੇ ਨਾਲ ਆਏ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਔਰ ਉਹਨਾਂ ਨੂੰ ਜੇ ਉਹਨਾਂ ਨੇ ਸਰੋਪੇ ਬੰਦ ਕੀਤੇ ਆ ਤੇ ਸ੍ਰੀ ਸਾਹਿਬ ਦੇ ਨਾਲ ਉਹਨਾਂ ਨੂੰ ਤੇ ਗੁਰੂ ਰਾਮਦਾਸ ਸਾਹਿਬ ਜੀ ਦੀ ਫੋਟੋ ਦੇ ਨਾਲ।
ਬਦਲਾਵ ਹੋਰ ਆਵੇਗਾ ਜੀ?
ਹਾਂਜੀ,
ਬਦਲਾਵ ਆਵੇਗਾ ਹੋਰ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਚੀਜ਼ਾਂ ਕੀਤੀਆਂ ਗਈਆਂ?
ਵੇਖੋ, ਬਦਲਾਅ ਤਾਂ ਇੱਥੇ ਵੀ ਆਉਣਾ, ਪੰਜਾਬ 'ਚ ਵੀ ਆਉਣਾ, ਕਿਉਂਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਆਈ ਤਾਂ ਲੋਕ ਉਡੀਕਣ ਡਏ ਆ ਕਿ ਪੰਜਾਬ ਦੇ ਵਿੱਚ ਵੀ ਜਿਹੜਾ ਹੈ ਇਹ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਵੇ ਔਰ ਇੱਥੇ ਵੀ ਸਾਰਾ ਪ੍ਰਬੰਧ ਜਿਹੜਾ ਇਹ ਪੰਥਕ ਰਵਾਇਤਾਂ, ਪੰਥਕ ਪਰੰਪਰਾਵਾਂ ਤੇ ਪੰਥਕ ਸਿਧਾਂਤ ਦੇ ਅਨੁਸਾਰ ਚੱਲੇ।
ਔਰ ਸਤਾਈ ਦੇ ਵਿੱਚ ਵੀ ਤੁਸੀਂ ਵੇਖਿਓ ਜੇ, ਜਦੋਂ ਇਹ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਕਰ ਰਹੀ ਆ, ਔਰ ਭਰਤੀ ਬੜੇ ਜ਼ੋਰ ਸ਼ੋਰ ਨਾਲ, ਬੜੇ ਉਤਸ਼ਾਹ ਨਾਲ ਹੋਈ ਆ, ਤੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਮਾਣ ਹੈ ਤੇ ਆਉਣ ਵਾਲੇ ਟਾਈਮ ਵਿੱਚ ਨਵੀਂ ਲੀਡਰਸ਼ਿਪ ਜਿਹੜੀ ਹੈ, ਔਰ ਥੱਲਿਓਂ ਪਹਿਲਾਂ ਪਿੰਡ ਦਾ ਪ੍ਰਧਾਨ ਚੁਣਨਾ ਹੈ, ਫਿਰ ਸਰਕਲ ਦਾ ਚੁਣਨਾ ਹੈ, ਫਿਰ ਜ਼ਿਲ੍ਹੇ ਦਾ ਚੁਣਨਾ ਹੈ, ਫਿਰ ਪ੍ਰਧਾਨ ਬਣਨਾ ਹੈ ਸ਼੍ਰੋਮਣੀ ਅਕਾਲੀ ਦਲ ਦਾ। ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇਲੈਕਸ਼ਨ ਨਹੀਂ ਲੜੂਗਾ ਔਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੱਖਰਾ ਹੋਊਗਾ, ਮੁੱਖ ਮੰਤਰੀ ਦਾ ਕੈਂਡੀਡੇਟ ਵੱਖਰਾ ਹੋਊਗਾ ਔਰ ਜਿਹਨਾਂ ਟਿਕਟਾਂ ਵੰਡਣੀਆਂ ਨੇ ਪਾਰਲੀਮਾਨੀ ਬੋਰਡ ਦਾ ਜਿਹੜਾ ਚੇਅਰਮੈਨ ਉਹ ਵੱਖਰਾ ਹੋਊਗਾ। ਸੋ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜੇ ਉਹ ਸਭ ਤੋਂ ਉੱਪਰ ਹੋਣਗੇ, ਸੁਪਰੀਮ ਹੋਣਗੇ। ਇਹ ਨਹੀਂ ਵੀ ਜਦੋਂ ਜੀ ਕੀਤਾ ਉਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਾਹਤਾ ਜਾਂ ਅਨੰਦਪੁਰ ਸਾਹਿਬ ਵਾਲੇ ਜਥੇਦਾਰ ਨੂੰ ਲਾਹਤਾ, ਚਾਹੇ ਪਰੇ ਜਿਹੜੇ ਹੈਗੇ ਨੇ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਲਾਹਤਾ, ਤੇ ਸਾਡੇ ਅਨੁਸਾਰ ਹੁਕਮਨਾਮਾ ਨਹੀਂ ਦਿੱਤਾ ਤੇ ਆਪਾਂ ਜਥੇਦਾਰ ਲਾਤੇ, ਇਹ ਨਹੀਂ ਗੱਲ ਹੋਊਗੀ। ਇਹ ਉਹਨਾਂ ਦਾ ਇੱਕ ਵਿਧੀ ਵਿਧਾਨ ਹੋਊਗਾ ਔਰ ਉਹ ਉਹਨਾਂ ਦਾ ਪੰਜ ਸਾਲ ਹੋਵੇ, ਸੱਤ ਸਾਲ ਹੋਵੇ, ਔਰ ਇਹ ਦਾ ਸਾਰਾ, ਔਰ ਉਹ ਪੰਜਾਂ ਸਾਲਾਂ ਵਿੱਚ ਸਿੱਖੀ ਪਰੰਪਰਾ ਅਨੁਸਾਰ ਸੱਤਾਂ ਸਾਲਾਂ 'ਚ ਉਹ ਜਿਹੜੇ ਜੋ ਵੀ ਕਾਰਜ ਕਰਨਗੇ ਉਹ ਖਾਲਸਾ ਪੰਥ ਨੂੰ ਔਰ ਅਕਾਲੀ ਦਲ ਨੂੰ, ਸ਼੍ਰੋਮਣੀ ਕਮੇਟੀ ਨੂੰ, ਸਾਰੇ ਸਿੱਖ ਜਗਤ ਨੂੰ ਪ੍ਰਵਾਨ।
ਅੱਜ ਮੇਨ ਮੁੱਦਾ ਕੀ ਹੈ ਜੀ ਹਰਿਆਣਾ ਦਾ ਜੀ? ਹਰਿਆਣਾ ਕਮੇਟੀ ਇਕੱਠੀ ਹੋ ਰਹੀ ਹੈ।
ਹਰਿਆਣਾ ਕਮੇਟੀ ਇੱਥੇ ਆਈ, ਉਹਨਾਂ ਮੱਥਾ ਟੇਕਣਾ ਤੇ ਤੁਹਾਡੀ ਹੁਣੇ ਝਿੰਡਾ ਸਾਹਿਬ ਨਾਲ ਵੀ ਗੱਲ ਕਰਾਉਣੀ, ਜਨਰਲ ਸਕੱਤਰ ਸਾਹਿਬ ਹੈਗੇ ਇੱਥੇ ਲਾਗੇ, ਉਹਨਾਂ ਨੂੰ ਲੈ ਉਹਨਾਂ ਨਾਲ ਤੁਹਾਡੀ ਗੱਲ ਕਰਾਓ।
ਜੀ।
ਮੁੱਦਾ ਕੀ ਲੱਗਦਾ ਸਰ, ਕੀ ਮੁੱਦਾ?
ਮੁੱਦਾ ਕੋਈ ਰੱਖਿਆ ਜਾਵੇਗਾ, ਕੋਈ ਗੱਲਬਾਤ ਕੀਤੀ ਜਾਵੇਗੀ ਉਹਨਾਂ ਦੀ? ਕਿਉਂਕਿ ਹਰਿਆਣਾ ਕਮੇਟੀ ਪਹੁੰਚੀ ਹੈ, ਸ਼੍ਰੋਮਣੀ ਕਮੇਟੀ ਕਰੇਗੀ ਗੱਲਬਾਤ ਉਹਨਾਂ ਦੇ ਨਾਲ ਕੋਈ?
ਵੇਖੋ, ਮੈਂ ਸ਼੍ਰੋਮਣੀ ਕਮੇਟੀ ਦਾ ਤਾਂ ਮੈਨੂੰ ਪਤਾ ਨਹੀਂ, ਮੈਂ ਜ਼ਰੂਰ ਕਰੂੰਗਾ ਵੀ ਸਿੱਖੀ ਦੇ ਪ੍ਰਚਾਰ ਵਾਸਤੇ,
ਪ੍ਰੈਸ ਕਾਨਫਰੰਸ ਸਰ ਕਿਸ ਮੁੱਦੇ ਤੇ?
ਜੀ,
ਪ੍ਰਸਾਰ ਵਾਸਤੇ, ਜਿਹਦੇ ਵਾਸਤੇ ਇਹਨਾਂ ਨੂੰ ਸੇਵਾ ਮਿਲੀ ਹੈ, ਇਹ ਇਹ ਸੇਵਾ ਤਨਦੇਹੀ ਦੇ ਨਾਲ ਔਰ ਮਨ ਨਾਲ ਔਰ ਆਪਣੇ ਜੀ ਜਾਨ ਲਾ ਕੇ ਜਿਹੜੇ ਸਿੱਖੀ ਦੇ ਪ੍ਰਚਾਰ ਵਾਸਤੇ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਚੱਲਣ ਔਰ ਇੱਕ ਸਾਂਝਾ ਮਹਾਜ ਜਿਹੜਾ, ਇੱਕ ਚੰਗਾ ਮਹਾਜ ਪੰਜਾਬ ਦੇ ਵਿੱਚ ਜਿਹੜਾ ਉਹ।
ਮਨਮੋਹਨ ਸਿੰਘ ਦੀ ਫੋਟੋ ਨੂੰ ਲੈ ਕੇ
ਵੇਖੋ, ਬਤੌਰ ਇਹ ਸਿੱਖ ਬਹੁਤ ਵਧੀਆ ਸਿੱਖ ਸਨ, ਉਹਦੇ ਕਰਕੇ ਸਾਡੇ ਦੁਨੀਆ ਦੇ ਵਿੱਚ ਵੀ ਜਿਹੜੀ ਹੈ ਪਛਾਣ ਸਿੱਖਾਂ ਦੀ ਬਣੀ ਹੈ।
ਜੀ।
ਸੋ ਵੱਖਰੀ ਗੱਲ ਉਹਨਾਂ ਕੋਲੇ ਇੱਕ ਪਾਰਟੀ ਜਿਹੜੀ ਉਹ ਕਾਂਗਰਸ ਸੀ, ਉਹਦੇ ਕਰਕੇ ਜਿਹੜਾ ਹੈ ਨਾ ਉਹਨਾਂ ਦਾ ਵਿਰੋਧ ਹੋ ਰਿਹਾ ਹੈ। ਲੇਕਿਨ ਮੈਂ ਬਜਾਤੇ ਖੁਦ ਜਿਹੜਾ ਜੇ ਉਹਨਾਂ ਦੀ ਫੋਟੋ ਲੱਗਦੀ ਤਾਂ ਮੈਂ ਉਹ ਗੱਲ ਦਾ ਵਿਰੋਧ ਨਹੀਂ ਕਰਦਾ, ਕਿਉਂਕਿ ਕਿਉਂਕਿ ਉਹਨਾਂ ਨੇ ਕੋਈ ਮਾੜਾ ਕੰਮ ਨਹੀਂ ਕੀਤਾ। ਹਮਲਾ ਇੱਥੇ ਇੰਦਰਾ ਗਾਂਧੀ ਨੇ ਕੀਤਾ ਸੀ ਔਰ ਇੱਥੇ ਉਹਨਾਂ ਦੀ ਟੀਮ ਨੇ ਕੀਤਾ ਸੀ, ਲੇਕਿਨ ਸਰਦਾਰ ਮਨਮੋਹਨ ਸਿੰਘ ਨੇ ਤਾਂ ਸਗੋਂ ਮਾਫੀ ਮੰਗੀ ਸੀ ਬਤੌਰ ਪ੍ਰਧਾਨ ਮੰਤਰੀ ਵੀ ਮਾੜਾ ਆ। ਔਰ ਇੰਦਰਾ ਗਾਂਧੀ ਨੂੰ ਨਹੀਂ ਅਸੀਂ ਕਦੇ ਭੁੱਲ ਸਕਦੇ, ਨਾ ਇਹ ਸਾਕੇ ਨੂੰ ਭੁੱਲ ਸਕਦੇ ਹਾਂ, ਨਾ ਜਿਹੜਾ ਉੱਥੇ ਇਹਨਾਂ ਅਕਾਲ ਤਖਤ ਸਾਹਿਬ ਢਾਇਆ ਉਹਨੂੰ ਭੁੱਲ ਸਕਦੇ ਹਾਂ ਕਦੇ। ਪਰ ਉਹ ਬਤੌਰ ਸਿੱਖ ਜਿਸ ਤਰ੍ਹਾਂ ਚੰਗੇ ਆਪਣੇ ਇਕਨੋਮਿਕ ਦੇ ਚੰਗੇ ਸੀ ਔਰ ਪ੍ਰਬੰਧਕ ਚੰਗੇ ਸੀ, ਇਮਾਨਦਾਰ ਉਹਨਾਂ ਵਰਗਾ ਜਿਸ ਤਰ੍ਹਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਸੀ, ਇਮਾਨਦਾਰ ਸਨ। ਲੇਕਿਨ ਹਾਂਜੀ।
ਵਿਰਸਾ।
ਉਹ ਉਹਨਾਂ ਦਾ
ਦਿੱਤਾ ਉਹਨਾਂ ਨੇ ਜੀ ਕਿ ਫਿਰ
ਹਰ ਇੱਕ ਸਿੱਖ ਨੂੰ ਅਧਿਕਾਰ ਆ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੋਂ ਛੇਕਿਆ ਜਾਂਦਾ, ਕੱਢਿਆ ਜਾਂਦਾ, ਪਰ ਉਹਨਾਂ ਨੇ ਬਦਕਿਸਮਤੀ ਹੈ ਵੀ ਉਹਨਾਂ ਨੂੰ ਦਿੱਤਾ ਹੈ ਜਿਨ੍ਹਾਂ ਨੂੰ ਲੋਕ ਜਥੇਦਾਰ ਮੰਨਦੇ ਅਕਾਲ ਤਖਤ ਸਾਹਿਬ, ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਹੀਂ ਲੋਕ ਮੰਨਦੇ, ਨਾ ਖਾਲਸਾ ਪੰਥ ਮੰਨਦਾ, ਨਾ ਕੋਈ ਵੀ ਨਹੀਂ ਮੰਨਦਾ। ਜਦੋਂ ਉਹਨਾਂ ਨੂੰ ਕੋਈ ਵੀ ਨਹੀਂ ਮੰਨਦਾ ਜਥੇਦਾਰ, ਜਦੋਂ ਉਹਨਾਂ ਨੂੰ ਸਿੱਖ ਪਰੰਪਰਾਵਾਂ, ਸਿੱਖ ਸਿਧਾਂਤਾਂ ਦੇ ਅਨੁਸਾਰ ਬਣਾਇਆ ਨਹੀਂ ਗਿਆ ਔਰ ਉਹਨਾਂ ਨੂੰ ਰਾਤ ਦੇ ਹਨੇਰੇ 'ਚ ਬਣਾਇਆ ਗਿਆ, ਔਰ ਉਹ ਉਸ ਟਾਈਮ ਤੇ ਨਾ ਗੁਰੂ ਗ੍ਰੰਥ ਸਾਹਿਬ ਸੀ ਤੇ ਨਾ ਖਾਲਸਾ ਪੰਥ ਸੀ। ਇਹ ਕਰਕੇ ਜਦੋਂ ਉਹਨਾਂ ਨੂੰ ਖਾਲਸਾ ਪੰਥ ਨਹੀਂ ਮੰਨਦਾ, ਉਹ ਜਿਹਨੂੰ ਮਰਜ਼ੀ ਮਾਫ ਕਰਨ, ਜਿਹਨੂੰ ਮਰਜ਼ੀ ਰੱਖਣ, ਉਹਨਾਂ ਦਾ ਆਪਣਾ ਠੀਕ ਹੈ। ਸੋ ਇਹ ਕਰਕੇ ਇੱਥੇ ਅਸੀਂ ਮੰਗ ਕਰਦੇ ਜਿਹੜੇ ਪਹਿਲੇ ਸਿੰਘ ਸਾਹਿਬ ਤਿੰਨ ਉਹਨਾਂ ਨੂੰ ਇੱਥੇ ਦੁਬਾਰਾ ਸੁਸ਼ੋਭਿਤ ਕਰਾਂਗੇ ਔਰ ਉਹਨਾਂ ਨੂੰ ਬਿਨਾਂ ਕਿਸੇ ਕਾਰਨ ਤੋਂ ਕੱਢਿਆ ਗਿਆ ਹੈ। ਉਹਨਾਂ ਨੇ ਸਿੱਖੀ ਪਰੰਪਰਾ ਅਨੁਸਾਰ ਦੋ ਦਸੰਬਰ ਨੂੰ ਜਿਹੜੇ ਫੈਸਲੇ ਕੀਤੇ, ਸਿੱਖੀ ਪਰੰਪਰਾ ਅਨੁਸਾਰ ਕੀਤੇ ਸੀ।
ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਬੰਧ ਵੱਲੋਂ ਜਿਸ ਤਰ੍ਹਾਂ ਤਖਤਾਂ ਦੇ ਜਥੇਦਾਰਾਂ ਨੂੰ ਇੱਥੋਂ ਹਟਾਇਆ ਗਿਆ ਤੇ ਨਵੇਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਨੂੰ ਤੇ ਟੇਕ ਸਿੰਘ ਧਨੌਲਾ ਨੂੰ ਲਾਇਆ ਗਿਆ, ਪੰਥ ਦੇ ਵੱਡੇ ਹਿੱਸੇ ਵੱਲੋਂ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ ਗਿਆ। ਰਾਤ ਦੇ ਹਨੇਰਿਆਂ ਦੇ ਵਿੱਚ ਜਥੇਦਾਰਾਂ ਨੇ ਤਾਜਪੋਸ਼ੀਆਂ ਕਰਵਾਉਣੀਆਂ ਦਿੱਤੇ ਹੋਏ ਸਮੇਂ ਤੋਂ ਪਹਿਲਾਂ ਇੱਥੋਂ ਹੀ ਪਤਾ ਲੱਗਦਾ ਕਿ ਦਾਲ ਵਿੱਚ ਕੁਝ ਕਾਲਾ ਹੈ। ਜਥੇਦਾਰ ਹੁਣ ਪੰਥ ਦੇ ਗੁਰੂ ਗ੍ਰੰਥ ਦੇ ਤੇ ਨਾ ਗੁਰੂ ਗ੍ਰੰਥ ਦਾ ਪ੍ਰਕਾਸ਼ ਹੋਵੇ ਤੇ ਨਾ ਪੰਥ ਉੱਥੇ ਹਾਜ਼ਰ ਹੋਵੇ, ਕੁਝ ਕਮੇਟੀ ਦੇ ਮੁਲਾਜ਼ਮ ਜਿਹੜੇ ਉਹਨਾਂ ਦੀ ਤਾਜਪੋਸ਼ੀ ਕਰਾਉਣ ਤੇ ਫਿਰ ਉਹਨਾਂ ਦੇ ਫੈਸਲੇ ਵੀ ਇਦਾਂ ਦੇ ਹੋਣਗੇ ਜਿਹੜੇ ਫੈਸਲੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਪੰਜ ਪਿਆਰਿਆਂ ਨੇ ਕੀਤੇ। ਜਿਹੜੀਆਂ ਕੰਪਲੇਂਟਾਂ ਸੀ, ਚਾਹੇ ਉਹ ਗਿਆਨੀ ਰਣਜੀਤ ਸਿੰਘ ਤੇ ਸੀ, ਉਹਨਾਂ ਨੂੰ ਨਾ ਬੁਲਾ ਕੇ ਸੁਣਿਆ ਗਿਆ, ਮਰਜ਼ੀ ਨਾਲ ਫਤਵੇ ਦੇ ਦਿੱਤੇ ਗਏ। ਸੋ ਉਸ ਕਾਰਨ ਕਰਕੇ ਮੈਂ ਸਮਝਦਾ ਇਹ ਟਕਰਾਅ ਜਿਹੜਾ ਗਿਆਨੀ ਕੁਲਦੀਪ ਸਿੰਘ ਦੇ ਫੈਸਲਿਆਂ ਦੇ ਕਰਕੇ ਹੋਇਆ, ਸ਼੍ਰੋਮਣੀ ਕਮੇਟੀ ਕਰਕੇ ਹੋਇਆ। ਤਖਤ ਸ੍ਰੀ ਹਰਿਮੰਦਰ ਸਾਹਿਬ ਦੇ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦਾ ਪੱਖ ਜਿਹੜਾ ਸੀ ਉਹ ਸੁਣਨਾ ਚਾਹੀਦਾ, ਉਹਨਾਂ ਨੂੰ ਦਰਕਨਾਰ ਨਹੀਂ ਕੀਤਾ ਜਾ ਸਕਦਾ। ਦੇਖੋ, ਸ਼੍ਰੋਮਣੀ ਕਮੇਟੀ ਵੱਲੋਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਹੁਕਮ ਨੂੰ ਰੱਦ ਕਰਨ ਵਾਸਤੇ, ਜਿਹਦਾ ਕਿ ਸਮਰਥਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਕਮੇਟੀ ਨੇ ਵੀ ਪੂਰਾ ਸਮਰਥਨ ਕੀਤਾ ਕਿ ਜੋ ਪੰਜ ਪਿਆਰਿਆਂ ਨੇ ਪਟਨਾ ਸਾਹਿਬ ਤੋਂ ਫੈਸਲਾ ਲਿਆ, ਚਾਹੇ ਉਹ ਸੁਖਬੀਰ ਸਿੰਘ ਬਾਦਲ ਨੂੰ ਤਲਬ ਕਰਨ ਦਾ ਤੇ ਚਾਹੇ ਉਹ ਕੁਲਦੀਪ ਸਿੰਘ ਗੜਗੱਜ ਤੇ ਟੇਕ ਸਿੰਘ ਧਨੌਲਾ ਨੂੰ ਤਲਬ ਆਪਣਾ ਤਨਖਾਹੀਏ ਘੋਸ਼ਿਤ ਕਰਨ ਦਾ, ਉਹਦਾ
ਲੋਕਲ ਨਹੀਂ ਆਉਂਦੇ ਮੈਂ ਮੂੰਹ ਦੇ ਉੱਤੇ ਕਰੀ ਜਾਂਦਾ ਕਰੀ ਉਹ ਲੱਗਾ ਮੈਂ ਤਾਂ ਕੀਤਾ ਨਹੀਂ ਭਾਜੀ।
ਆ ਤੇ ਗਈਆਂ ਇੰਨੀਆਂ ਇੱਕ ਵਾਰੀ।
ਸਮਰਥਨ ਪਟਨਾ ਸਾਹਿਬ ਕਮੇਟੀ ਨੇ ਵੀ ਕੀਤਾ। ਸੋ ਇਸ ਕਾਰਨ ਕਰਕੇ ਮੈਂ ਸਮਝਦਾ ਕਿ ਹੁਣ ਜਿਨ੍ਹਾਂ ਪੰਜ ਪਿਆਰਿਆਂ ਨੇ ਸੌਦਾ ਸਾਧ ਦੇ ਮਾਫੀਨਾਮੇ ਵੇਲੇ ਅਕਾਲ ਤਖਤ ਤੋਂ ਫੈਸਲਾ ਲਿਆ ਸੀਗਾ, ਉਹਨਾਂ ਪੰਜ ਪਿਆਰਿਆਂ ਨੂੰ ਤਾਂ ਸ਼੍ਰੋਮਣੀ ਕਮੇਟੀ ਨੇ ਘਰ ਨੂੰ ਤੋਰ ਦਿੱਤਾ, ਸਸਪੈਂਡ ਕਰ ਦਿੱਤਾ ਤੇ ਅੱਜ ਪੰਜ ਪਿਆਰਿਆਂ ਨੂੰ ਵਰਤਾ ਜਾ ਰਿਹਾ ਵਾ, ਚਾਹੇ ਉਹ ਪੰਜ ਪਿਆਰੇ ਅਕਾਲ ਤਖਤ ਦੇ ਹੋਣ, ਕੇਸਗੜ੍ਹ ਸਾਹਿਬ ਦੇ ਹੋਣ, ਚਾਹੇ ਉਹ ਦਮਦਮਾ ਸਾਹਿਬ ਦੇ ਹੋਣ।
ਤੁਸੀਂ ਥੱਲੇ ਕਰੋ ਭਾਜੀ, ਕਰੋ ਥੱਲੇ, ਮੈਂ ਕਰਨਾ। ਹੈਲੋ ਹੈਲੋ, ਉਹ ਉੱਚੀ ਹੈ ਨਾ, ਉਹ ਨਾਨੀ ਹੈ, ਉਹ ਨਾਨੀ ਹੈ।
ਉਦੋਂ ਪੰਜ ਪਿਆਰਿਆਂ ਦੇ ਹੁਕਮ ਨੂੰ ਕਹਿੰਦੇ ਸੀ ਇਹ ਮੁਲਾਜ਼ਮ ਨੇ, ਤੇ ਅੱਜ ਪੰਜ ਪਿਆਰੇ ਜਿਹੜੇ ਆ ਉਹਨਾਂ ਨੂੰ ਵਰਤ ਰਹੇ ਆ ਤਖਤ ਹਰਿਮੰਦਰ ਜੀ ਪਟਨਾ ਸਾਹਿਬ ਦੇ ਹੁਕਮਨਾਮਿਆਂ ਨੂੰ ਰੱਦ ਕਰਾਉਣ ਲਈ। ਸੋ ਇਹਨਾਂ ਗੱਲਾਂ ਕਰਕੇ ਮੈਂ ਸਮਝਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗਰਿਮਾ ਨੂੰ ਧੱਕਾ ਲੱਗਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਘਾਰ ਵੱਲ ਗਈ ਤੇ ਅੱਜ ਇਹ ਜਿਹੜੇ ਹਾਲਾਤ ਆ, ਜੋ ਟਕਰਾਅ ਤਖਤਾਂ 'ਚ ਪੈਦਾ ਕੀਤਾ, ਇਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗਿਆਨੀ ਕੁਲਦੀਪ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਉਹ ਜ਼ਿੰਮੇਵਾਰ।
ਅ, ਦਾਦੂਵਾਲ ਜੀ, ਅਸੀਂ ਦੇਖ ਰਹੇ ਹਾਂ, ਅ, ਸਾਰੀ ਦੁਨੀਆ ਹੀ ਦੇਖ ਰਹੀ ਹੈ, ਜਦੋਂ ਦੇ ਹੀ ਕੁਲਦੀਪ ਸਿੰਘ ਹੋਰੀ ਬਣੇ ਨੇ, ਮੁਆਫੀਨਾਮਾ ਬੜੇ ਜ਼ੋਰਾਂ ਦੇ ਨਾਲ ਚੱਲ ਰਿਹਾ। ਚਾਹੇ ਅਸੀਂ ਢੱਡਰੀਆਂ ਵਾਲੇ ਸਾਹਿਬ ਦੀ ਗੱਲ ਕਰ ਲਈਏ, ਚਾਹੇ ਦਿੱਲੀ ਕਮੇਟੀ ਦੇ ਸਾਬਕਾ ਪ੍ਰਧਾਨ ਦੀ ਗੱਲ ਕਰ ਲਈਏ, ਚਾਹੇ ਹੋਰਨਾਂ ਦੀ ਗੱਲ ਕਰ ਲਈਏ। ਇੱਕ ਨਾਮ ਹੋਰ ਸਾਹਮਣੇ ਆ ਰਿਹਾ ਹੈ ਵਿਰਸਾ ਸਿੰਘ ਵਲਟੋਹਾ ਦਾ।
ਵੀ ਖਿਮਾ ਜਾਚਨਾ ਕਰਦਾ ਤੇ ਉਹਦਾ ਜਿਹੜਾ ਹੈਗਾ ਨਾ ਉਹ ਪ੍ਰੋਵੀਜ਼ਨ ਹੈਗੀ ਆ ਪੰਥ ਦੇ ਅੰਦਰ, ਪਰ ਜਿਸ ਤਰੀਕੇ ਨਾਲ ਹੁਣ ਗਿਆਨੀ ਕੁਲਦੀਪ ਸਿੰਘ ਵੱਲੋਂ ਕੀਤਾ ਜਾ ਰਿਹਾ, ਉਸ ਦੇ ਨਾਲ ਪੰਥ ਦੇ ਵਿੱਚ ਮੈਂ ਸਮਝਦਾ ਫਿਰ ਦੁਬਿਧਾ ਜਿਹੜੀ ਆ ਉਹ ਕ੍ਰੀਏਟ ਹੋ ਰਹੀ ਆ ਕਿ ਨਾ ਕੋਈ ਗਲਤੀਆਂ ਦੀ ਸਜ਼ਾ, ਨਾ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਹੈਗਾ ਤਹਿਕੀਕਾਤ, ਨਾ ਕੋਈ ਵਿਚਾਰ, ਨਾ ਵਟਾਂਦਰਾ।
ਹੂੰ ਹੂੰ
ਤੇ ਜਿਸ ਤਰੀਕੇ ਨਾਲ ਗਿਆਨੀ ਕੁਲਦੀਪ ਸਿੰਘ ਵੱਲੋਂ, ਹਾਂ ਬਾਦਲਾਂ ਦੇ ਮਾਫੀਨਾਮੇ ਤਾਂ ਹੋ ਸਕਦੇ, ਤਖਤਾਂ ਦੇ ਮਾਫੀਨਾਮੇ ਨਹੀਂ ਹੈ।
ਜੀ ਜੀ ਜੀ
ਜਥੇਦਾਰ ਸਾਹਿਬ, ਡਾਕਟਰ ਮਨਮੋਹਨ ਸਿੰਘ ਦੀ ਫੋਟੋ ਵੱਲੋਂ ਕਿਹਾ ਸੀ ਜੀ ਕਿ
ਪਹੁੰਚੇ ਹੋ, ਗੁਰੂ ਮਹਾਰਾਜ ਨੇ ਮਿਹਰ ਕੀਤੀ ਹੈ, ਅ, ਹਰਿਆਣਾ ਕਮੇਟੀ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਇਹ ਤੁਸੀਂ ਅੱਜ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਕਰ ਲੋ ਫੇਸ। ਆਈਡੀ ਥੱਲੇ ਕਰੋ ਯਾਰ,
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਉੱਨੀ ਜਨਵਰੀ ਨੂੰ ਹਰਿਆਣਾ ਸਰਕਾਰ ਵੱਲੋਂ ਕਰਵਾਈਆਂ ਗਈਆਂ ਸੀ, ਜਿਸ ਵਿੱਚ ਚਾਲੀ ਮੈਂਬਰ ਸਾਹਿਬਾਨ ਹਰਿਆਣਾ ਕਮੇਟੀ ਦੀ ਚੋਣ ਜਿੱਤ ਕੇ
ਆਈਡੀ ਥੱਲੇ ਕਰ ਲਓ ਭਾਈ, ਥੱਲੇ ਕਰ, ਥੱਲੇ ਕਰ। ਬਬਲੂ, ਆਈਡੀ ਨਹੀਂ ਸੁਣਦੇ ਯਾਰ, ਉਹ ਅਨਪੜ੍ਹ ਹੈਗੇ ਨੇ। ਆਈਡੀ ਥੱਲੇ ਕਰ। ਮਨੀ ਕਿੰਨੂੰ ਥੱਲੇ ਕਰਾਂ? ਬਬਲੂ, ਥੱਲੇ ਕਰ ਲਾ ਆਈਡੀ ਯਾਰ।
ਸੰਗਤਾਂ ਦਾ ਫਤਵਾ ਲੈ ਕੇ ਆਏ ਤੇ ਚਾਲੀ ਮੈਂਬਰ ਸਾਹਿਬਾਨਾਂ ਨੇ ਨੌ ਮੈਂਬਰ ਕੋਆਪਟ ਕੀਤੇ ਸੀ, ਉਣੰਜਾ ਦਾ ਹਾਊਸ ਪੂਰਾ ਹੋਇਆ।
ਆਈਡੀ ਥੱਲੇ ਕਰ ਲੋ ਯਾਰ।
ਸਰਦਾਰ ਜਗਦੀਸ਼ ਸਿੰਘ ਝੀਂਡਾ ਨੂੰ ਮੁੱਖ ਸੇਵਾਦਾਰ ਸਰਬਸੰਮਤੀ ਦੇ ਨਾਲ ਸਾਡੇ ਮੈਂਬਰ ਸਾਹਿਬਾਨਾਂ ਵੱਲੋਂ ਬਹੁਮਤ ਦੇ ਨਾਲ ਚੁਣਿਆ ਗਿਆ।
ਉਹ ਨਹੀਂ ਭਾਜੀ, ਉਹ ਦੇਖੋ ਮੂੰਹ ਦੇ ਕੋਲੋਂ ਆਪਣਾ ਫਰੇਮ ਯਾਰ।
ਸਰਦਾਰ ਗੁਰਮੀਤ ਸਿੰਘ ਜੀ ਮੀਤਾ ਰਾਮਸਰ, ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ।
ਮਣੀ, ਥੱਲੇ ਕਰ ਲਾ ਆਈਡੀ, ਕੁਛ ਨਹੀਂ ਹੁੰਦਾ। ਤੇ ਮੈਂ ਕੀ ਕਰਨੇ ਵਾ? ਆਈਡੀ ਆਈਡੀ ਬਬਲੂ ਥੱਲੇ ਕਰ।
ਸਰਦਾਰ ਗੁਰਵੀਰ ਸਿੰਘ ਜੀ ਤਲਾਕੌਰ, ਉਹਨਾਂ ਨੂੰ ਮੀਤ ਪ੍ਰਧਾਨ ਚੁਣਿਆ ਗਿਆ। ਸਰਦਾਰ ਅੰਗਰੇਜ਼ ਸਿੰਘ ਜੀ ਰਾਣੀਆਂ, ਉਹਨਾਂ ਨੂੰ ਜਨਰਲ ਸਕੱਤਰ ਚੁਣਿਆ ਗਿਆ। ਸਰਦਾਰ ਬਲਵਿੰਦਰ ਸਿੰਘ ਭਿੰਡਰ, ਉਹਨਾਂ ਨੂੰ ਮੀਤ ਸਕੱਤਰ ਚੁਣਿਆ ਗਿਆ। ਔਰ ਇਸੇ ਤਰ੍ਹਾਂ ਛੇ ਐਗਜ਼ੈਕਟਿਵ ਮੈਂਬਰ ਸਰਦਾਰ ਜਗਤਾਰ ਸਿੰਘ ਜੀ ਮਾਨ ਮਿਠੜੀ, ਸਰਦਾਰ ਕੁਲਦੀਪ ਸਿੰਘ ਜੀ ਮੁਲਤਾਨੀ, ਸਰਦਾਰ ਕਰਨੈਲ ਸਿੰਘ ਜੀ ਨਿਮਨਾਬਾਦ, ਸਰਦਾਰ ਰੁਪਿੰਦਰ ਸਿੰਘ ਜੀ ਪੰਜੋਖਰਾ ਸਾਹਿਬ, ਸਰਦਾਰ ਕੁਲਵਿੰਦਰ ਸਿੰਘ ਜੀ ਚੀਮਾ ਕਰਨਾਲ ਤੇ ਸਰਦਾਰ ਤਜਿੰਦਰਪਾਲ ਸਿੰਘ ਜੀ ਨਾਰਨੌਲ।
ਥੱਲੇ ਕਰੋ, ਥੱਲੇ ਥੱਲੇ ਕਰ, ਉਹ ਥੱਲੇ ਕਰ। ਤੂੰ ਥੱਲੇ ਕਰਾਂ, ਆਉਂਦੀ ਹੈ ਬਸ ਪਰਮ ਥੱਲੇ ਹੋ ਲੈ, ਹੱਥ ਫੜਾ ਦੇ ਏਜੰਸੀ ਵਾਲੀ। ਥੱਲੇ ਕਰ ਲਾ। ਯਾਰ ਤੁਹਾਨੂੰ ਬਬਲੂ ਆਈਡੀ ਕਰ ਲਾ ਥੱਲੇ, ਕੁਛ ਨਹੀਂ, ਮੇਰੇ ਵੱਲ ਬੜਾ ਵਧੀਆ ਆ ਜਾਣਾ।
ਇਹਨਾਂ ਨੂੰ ਗਿਆਰਾਂ ਮੈਂਬਰੀ ਜਿਹੜੀ ਕਾਰਜ ਕਰਨੀ ਸੀ, ਉਹਦੀ ਚੋਣ ਤੇਈ ਤਰੀਕ ਨੂੰ ਕੀਤੀ ਗਈ ਔਰ ਉਸ ਤੋਂ ਬਾਅਦ ਅੱਜ ਸਾਰੇ ਐਗਜ਼ੈਕਟਿਵ ਔਰ ਸਾਡੇ ਸੀਨੀਅਰ ਮੈਂਬਰ ਸਰਦਾਰ ਸਵਰਨ ਸਿੰਘ ਜੀ ਬੁੰਗਾ ਟਿੱਬੀ, ਇਸੇ ਤਰ੍ਹਾਂ ਸਰਦਾਰ ਰਜਿੰਦਰ ਸਿੰਘ ਜੀ ਬਰਾੜਾ, ਸਾਬਕਾ ਜਨਰਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ, ਸਾਬਕਾ ਮੈਂਬਰ ਸਰਦਾਰ ਇੰਦਰਜੀਤ ਸਿੰਘ ਜੀ ਵਾਸੂਦੇਵਾ।
ਚੁੱਪ ਕਰੋ ਯਾਰ। ਮਨੀ, ਤੂੰ ਵੀ ਥੱਲੇ ਕਰ ਲਾ। ਬਬਲੂ ਮੂੰਹ ਤੇ ਕਾਬੂ ਤੇ ਲੜੇ ਹੋਏ।
ਅਸੀਂ ਸਾਰੇ ਅੱਜ ਇੱਥੇ ਨਤਮਸਤਕ ਹੋਣ ਵਾਸਤੇ ਆਏ ਹਾਂ, ਜਿੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਨਮਾਨ ਕੀਤਾ ਗਿਆ। ਸਿੱਖ ਜਥੇਬੰਦੀਆਂ ਭਾਈ ਮੋਹਕਮ ਸਿੰਘ ਜੀ ਦਮਦਮੀ ਟਕਸਾਲ, ਉਹਨਾਂ ਦੇ ਸਾਥੀਆਂ ਵੱਲੋਂ ਸਨਮਾਨ ਕੀਤਾ ਗਿਆ। ਅੱਜ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋ ਕੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਾਂਗੇ ਔਰ ਗੁਰੂ ਘਰਾਂ ਦਾ ਪ੍ਰਬੰਧ ਸੁਚੱਜਾ ਕਰਨ ਵਾਸਤੇ ਔਰ ਇਸੇ ਤਰ੍ਹਾਂ ਧਰਮ ਪ੍ਰਚਾਰ ਦੀ ਲਹਿਰ ਨੂੰ ਹੋਰ ਪ੍ਰਚੰਡ ਕਰਨ ਵਾਸਤੇ ਸਾਰੇ ਰਲ ਮਿਲ ਕੇ ਜਿੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਮਨਜੀਤ ਸਿੰਘ ਜੀ ਭੂਰਾ ਕੋਨਾ, ਉਹਨਾਂ ਦੇ ਵੱਲੋਂ ਵੀ ਸਨਮਾਨ। ਸੋ ਸਾਰਿਆਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ ਔਰ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ, ਨਵ ਨਿਯੁਕਤ ਜਿਹੜੀ ਸਾਡੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹਨੂੰ ਗੁਰੂ ਘਰਾਂ ਦਾ ਪ੍ਰਬੰਧ ਸੁਚਾਰੂ ਢੰਗ ਦੇ ਨਾਲ ਚਲਾਉਣ ਤੇ ਧਰਮ ਪ੍ਰਚਾਰ, ਸਿਹਤ ਸੇਵਾਵਾਂ, ਐਜੂਕੇਸ਼ਨ ਸੇਵਾਵਾਂ ਚੜ੍ਹਦੀ ਕਲਾ ਦੇ ਨਾਲ ਕਰਨ ਦਾ ਗੁਰੂ ਬਲ ਬਖਸ਼ੇ। ਇਸ ਵਾਸਤੇ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋ ਕੇ ਅਰਦਾਸ ਕਰਨ ਵਾਸਤੇ ਪੁੱਜੇ ਹਾਂ।